ਲਗਾਤਾਰ ਤਸਵੀਰਾਂ ਤੁਹਾਨੂੰ ਮੰਗ ਪੱਤਰ ਦੇਣ ਦੀ ਵੀ ਗੱਲਬਾਤ ਕੀਤੀ ਜਾ ਰਹੀ ਹੈ। ਪਾਇਆ ਜਾ ਰਿਹਾ ਉਸ ਚੀਜ਼ ਦਾ ਔਰ ਉਹਨੂੰ ਲੈ ਕੇ ਪ੍ਰਸ਼ਾਸਨ ਨਾਲ ਗੱਲਬਾਤ ਵੀ ਹੋਈ ਹੈ। ਤਕਰੀਬਨ 1.5-2 ਘੰਟੇ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਹੋਣ ਤੋਂ ਬਾਅਦ
ਵੱਡਾ ਬੈਨਰ ਸੀਗਾ ਇੱਕ, ਉਹ ਦੇਖੋ ਕਿੱਥੇ ਆ।
ਤਸਵੀਰਾਂ ਨੇ।
ਚਲੋ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਜਿੰਦਾਬਾਦ, ਜਿੰਦਾਬਾਦ। ਹਿਮਾਚਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿਮਾਚਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਨ ਗੁੰਡਾ ਅਮਨ ਸੂਦ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਗੁੰਡੇ ਅਮਨ ਸੂਦ ਦੀ ਜੁੰਡੜੀ ਮੁਰਦਾਬਾਦ, ਫਿਰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ।
ਬੰਦੇ ਦੀ ਜਿਹੜੀ ਸੈਂਟਰ ਦੀ ਪਾਲਿਸੀ ਹੈ ਨਾ, ਉਹ ਹਰ ਜਿਹੜਾ ਸੂਬੇ ਦੀ ਕੋਈ ਵੀ ਜਿਹੜੀ ਵੱਡੇ ਵੱਡੇ ਅਫਸਰ ਬਣ ਕੇ ਆਈ ਜਾਂਦੇ ਆ, ਪੰਜਾਬ ਦੇ ਬੰਦੇ ਉਹ ਕੈਨੇਡਾ ਅਮਰੀਕਾ ਨੂੰ ਜਾਈ ਜਾਂਦੇ ਆ। ਇੱਕ ਮੁੱਠ ਹੋਈਏ, ਇਹ ਗੱਲ ਨੂੰ ਅਸੀਂ ਇੱਥੇ ਰੁਕਣ ਨਹੀਂ ਦੇਣਾ।
ਹਿਮਾਚਲ ਲੋਕਾਂ ਵੇਲੇ ਥੋੜਾ ਨੈਰੇਟਿਵ ਸਿਰਜਿਆ ਜਾਵੇ। ਰਹੇ ਆ ਯਾਦ ਪੱਤਰ ਖਾਲਸਾਈ ਨਿਸ਼ਾਨ ਸਾਹਿਬਾਂ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀਆਂ ਤਸਵੀਰਾਂ, ਝੰਡਿਆਂ ਅਤੇ ਵਾਲੇ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰਿਆਂ ਲਈ ਗਈ ਸਿੱਖ ਸ਼ਰਧਾਲੂਆਂ ਦਾ ਅਪਮਾਨ ਅਤੇ ਬਦਸਲੂਕੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਅਤੇ ਸ਼ਰਧਾਲੂਆਂ ਦੇ ਮੋਟਰਸਾਈਕਲਾਂ ਤੋਂ 50 ਰੁਪਏ ਗੈਰ ਕਾਨੂੰਨੀ ਢੰਗ ਨਾਲ ਪਰਚੀ ਕੱਟਣਾ, ਉਹਨਾਂ ਦੇ ਜਬਰੀ ਚਲਾਨ ਕੱਟਣਾ ਅਤੇ ਉਹਨਾਂ ਖਿਲਾਫ ਝੂਠੇ ਪਰਚਿਆਂ ਨੂੰ ਆਪਣੇ ਨਿੱਜੀ ਦਖਲ ਦੇ ਕੇ ਰੱਦ ਕਰਾਉਣ ਸੰਬੰਧੀ ਅਸੀਂ ਇਹ ਜਿਹੜੀ ਅੱਜ ਜਿਹੜੀ ਮੰਗ ਕੀਤੀ ਆ ਅਸੀਂ ਦੇਸ਼ ਦੇ ਰਾਸ਼ਟਰਪਤੀ ਤੋਂ ਵੀ ਉਹ ਆਪਣਾ ਨਿੱਜੀ ਦਖਲ ਦੇ ਕੇ ਜੋ ਹਿਮਾਚਲ ਵਿਖੇ ਸਾਡੇ ਜਿਹੜੇ ਸਿੱਖ ਸ਼ਰਧਾਲੂ ਗਏ ਸੀਗੇ, ਉਹਨਾਂ ਉੱਤੇ ਜਿਹੜਾ ਉਹ ਜ਼ਬਰ ਹੋਇਆ, ਧੱਕਾ ਹੋਇਆ ਤੇ ਉੱਥੇ ਜਿਹੜੀ ਬਦਸਲੂਕੀ ਹੋਈ ਆ ਔਰ ਉਹਨਾਂ ਖਿਲਾਫ ਹੀ ਜਿਹੜੇ ਪਰਚੇ ਦਰਜ ਕੀਤੇ ਆ, ਉਹਨੂੰ ਰੱਦ ਕਰਾਉਣ ਦੇ ਜੀ ਅਸੀਂ ਮੰਗ ਕਰ ਆਪਣੇ ਪ੍ਰਸ਼ਾਸਨ ਦੇ ਥਰੂ ਹੁਣ ਅਸੀਂ ਆਪਾਂ ਜਿਹੜਾ ਇਜਾਜ਼ਤ ਪੱਤਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
चल रहा है, लगातार चल रहा है, तो उसको लेकर क्या प्रबंध किया गया?
नहीं, इनको रोक लिया गया, इनसे बात होगी, सबसे सबसे बात हो गई है और यहीं ये ख़त्म कर रहे हैं। कुछ बुला रहे हैं जिन्होंने बोलना है को जो हिमाचल में कोई एक्सीडेंट हुआ है उसके संबंध में ये रोष प्रदर्शन कर रहे हैं।
सर, आगे इनको जाने दिया?
नहीं, आगे नहीं जाना दिया, यहीं ख़त्म हो जाएगा।
ਇਹ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਗਿਆ ਸੀਗਾ। ਇਹਦੇ ਵਿੱਚ ਜਿਹੜੇ ਸਾਡੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਤੇ ਲੋਕਲ ਸਿੱਖ ਜਥੇਬੰਦੀਆਂ ਵੱਲੋਂ ਜਿਹੜੇ ਸਵਾਲ ਉਠਾਏ ਗਏ ਨੇ, ਕੁਝ ਕੰਸਰਨ ਜਤਾਏ ਗਏ ਨੇ, ਇਹ ਅਸੀਂ ਸਾਰੇ ਕੰਸਰਨਸ ਨਾਲ ਉੱਚ ਅਧਿਕਾਰੀਆਂ ਨੂੰ ਅਵਗਤ ਕਰਾਵਾਂਗੇ ਤੇ ਸਾਰੇ ਮਸਲਿਆਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।